ਪੰਜਾਂ ਸਾਲਾਂ ਦੀ ਹੈ। ਉਸ ਪਰਿਵਾਰ ਦੇ ਨਾਲ ਜਿੱਥੇ ਦੁੱਖ ਪ੍ਰਗਟ ਕਰਨ ਵਾਸਤੇ ਕੜਕਦੀ ਧੁੱਪ ਦੇ ਵਿੱਚ ਬੈਠੇ ਹੋ ਤੇ ਯਕੀਨ ਦਿਵਾਉਣ ਵਾਸਤੇ ਕਿ ਸਮਾਜਿਕ ਨਿਆਂ ਤੁਹਾਨੂੰ ਲੈ ਕੇ ਦੇਵਾਂਗੇ। ਇੱਕ ਤਾਂ ਕਾਨੂੰਨਨ ਨਿਆਂ ਹੁੰਦਾ, ਪ੍ਰਸ਼ਾਸਨਿਕ ਨਿਆਂ ਹੁੰਦਾ ਤੇ ਇੱਕ ਹੁੰਦਾ ਸਮਾਜਿਕ ਨਿਆਂ ਜਿਹੜਾ ਸੰਗਤ ਦਿਵਾਉਂਦੀ ਹੈ। ਕੱਲ ਜਦੋਂ ਮੈਂ ਵੀਡੀਓ ਦੇਖਿਆ, ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਵੀਡੀਓ, ਤੇ ਨਾਲ ਉਸ ਬੱਚੀ ਦੀਆਂ ਫੋਟੋਆਂ ਵਾਇਰਲ ਹੋਈਆਂ। ਆਪਾਂ ਜਾਂਦੇ ਆ ਸ਼ਹਿਰ ਦੇ ਵਿੱਚ ਤੇ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਾਡੀਆਂ ਨੌਜਵਾਨ ਬੱਚੀਆਂ ਨੇ ਨਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈਆਂ, ਤੇ ਮਨ ਖੁਸ਼ ਹੁੰਦਾ। ਲੁਧਿਆਣੇ ਤੁਸੀਂ ਵੀ ਜਾਂਦੇ ਹੋ, ਅਸੀਂ ਰੋਜ਼ ਲੁਧਿਆਣੇ ਦਾ ਜ਼ਿਆਦਾ ਗੇੜਾ ਵੱਜਦਾ, ਤੇ ਮਨ ਦੇ ਅੰਦਰ ਇੱਕ ਇਸ ਗੱਲ ਦੀ ਭਾਵਨਾ ਆਉਂਦੀ ਆ ਵੀ ਬਰਾਬਰਤਾ ਦਾ ਜਿਹੜਾ ਦੌਰ ਸ਼ੁਰੂ ਹੋਇਆ। ਸਾਡੀਆਂ ਬੱਚੀਆਂ ਵੀ ਜਿਹੜੇ ਸਾਡੇ ਨੌਜਵਾਨ ਸਰਕਾਰੀ ਜੌਬਾਂ ਦੇ ਉੱਤੇ ਨੌਜਵਾਨ ਮੁੰਡੇ ਆ ਤੇ ਸਾਡੀਆਂ ਧੀਆਂ ਵੀ ਉਹਨਾਂ ਦੇ ਬਰਾਬਰ ਡਿਊਟੀ ਕਰ ਰਹੀਆਂ ਨੇ। ਤੇ ਅੱਜ ਉਹ ਵੀਡੀਓ ਦੇਖ ਕੇ, ਉਹ ਸਤਿਕਾਰਯੋਗ ਛੋਟੀ ਬੱਚੀ ਦਾ ਫੋਟੋ ਦੇਖ ਕੇ ਮਨ ਰੋਇਆ। ਕਿਹੜੇ ਸਿਸਟਮ ਦੀ ਗੱਲ ਕਰਦੇ ਆ? ਕਿਹਦਾ ਮਨ ਕਰਦਾ ਇਸ ਰੰਗਲੀ ਦੁਨੀਆ ਛੱਡਣ ਵਾਸਤੇ? ਜਿਹੜੇ ਅੱਜ ਲੋਕ ਸਰਕਾਰੀ ਨੌਕਰੀਆਂ ਦਾ ਝਾਂਸਾ ਦਿੰਦੇ ਆ ਨਾ ਵੀ ਮੁੰਡੇ ਨੂੰ ਸਰਕਾਰੀ ਨੌਕਰੀ ਦੇ ਦਿਆਂਗੇ, ਪਰਿਵਾਰ ਦੇ ਵਿੱਚ ਕਿਸੇ ਨੂੰ ਅਸੀਂ ਲੱਖਾਂ ਰੁਪਈਆ ਹਮਦਾਦ ਦਵਾ ਦਿਆਂਗੇ, ਮੁਆਵਜ਼ਾ ਦਵਾ ਦਿਆਂਗੇ, ਉਹਨਾਂ ਨੂੰ ਪੁੱਛੋ ਵੀ ਤੂੰ ਆਪਣੇ ਪੁੱਤ ਜਾਂ ਧੀ ਨੂੰ ਤੇ ਜਾਂ ਤੂੰ ਛੱਡ ਕੇ ਦਿਖਾਏ ਰੰਗਲੀ ਦੁਨੀਆ। ਕਿਹਦਾ ਮਨ ਕਰਦਾ ਇਸ ਦੁਨੀਆ ਤੋਂ ਜਾਣ ਵਾਸਤੇ? ਉਹ ਬੱਚੀ ਕਿੰਨੀ ਦੁਖੀ ਹੋਊਗੀ। ਉਸ ਬੱਚੀ ਦੀ ਮਾਨਸਿਕ ਪੀੜਾ ਇਸ ਗੱਲ ਤੋਂ ਜ਼ਾਹਰ ਹੈ ਕਿ ਉਹਦੀ ਕਿਤੇ ਸੁਣੀ ਨਹੀਂ ਗਈ। ਮੈਂ ਪੁੱਛਿਆ, ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਸੀ, ਮੈਂ ਸਤਿਕਾਰਯੋਗ ਮੋਹਤਬਰ ਸੱਜਣਾ ਤੋਂ ਪੁੱਛਿਆ ਵੀ ਹੋਇਆ ਕੀ ਹੈ, ਤੇ ਦੱਸਿਆ ਵੀ ਬੱਚੀ ਇੱਕ ਦਿਨ ਪਹਿਲਾਂ ਇਲਾਕੇ ਦੇ ਡੀਐਸਪੀ ਸਾਹਿਬ ਕੋਲੇ ਗਈ ਹੈ, ਚਾਰ ਦਿਨ ਪਹਿਲਾਂ ਗਈ ਹੈ ਡੀਐਸਪੀ ਸਾਹਿਬ ਦੇ ਕੋਲੇ, ਤੇ ਡੀਐਸਪੀ ਸਾਹਿਬ ਨੂੰ ਸਾਰੀ ਗੱਲ ਦੱਸ ਕੇ ਆਈ ਹੈ।
ਚਾਰ ਦਿਨ ਪਹਿਲਾਂ ਜੀ, ਚਾਰ।
ਹੋ ਸਕਦਾ ਆਪਣੀ ਬੱਚੀ ਉਹ ਲਿਖਤ ਰੂਪ ਦੇ ਵਿੱਚ ਵੀ ਡੀਐਸਪੀ ਨੂੰ ਦੇ ਦੇ ਕੇ ਆਈ ਹੋਵੇ, ਹੋ ਸਕਦਾ ਉਹ ਲਿਖਤ ਰੂਪ ਦੇ ਵਿੱਚ ਵੀ ਦੇ ਕੇ ਆਈ ਹੋਵੇ, ਮੈਨੂੰ ਆਹ ਤੰਗੀਆਂ ਪਰੇਸ਼ਾਨੀਆਂ ਨੇ, ਆਹ ਮੁਸ਼ਕਲਾਂ ਨੇ। ਤੇ ਚੌਂ ਦਿਨਾਂ ਦੇ ਵਿੱਚ ਉਸ ਬੱਚੀ ਦੀ ਜੇ ਗੱਲ ਸੁਣੀ ਜਾਂਦੀ ਤੇ ਮੇਰਾ ਖਿਆਲ ਹੈ ਜਿਹੜਾ ਵੱਡਾ ਦੁਖਾਂਤ ਵਾਪਰਿਆ ਕਦੇ ਨਹੀਂ ਸੀ ਵਾਪਰ ਸਕਦਾ। ਤੇ ਅੱਜ ਇਹ ਕਹਾਂਗੇ ਵੱਟ ਚੜਿਆ ਹੋਇਆ, ਵੱਟ ਚੜਿਆ ਹੋਇਆ। ਰੋਜ਼ ਆਪਾਂ ਅਖਬਾਰ ਚੱਕ ਕੇ ਦੇਖਦੇ ਆ ਤੇ ਪੋਲੀਟੀਕਲ ਵੰਡਾਟੇ ਦੀ ਗੱਲ ਹੁੰਦੀ ਹੈ। ਉਹ ਡਾਕਟਰ ਨੇ ਦੱਸਿਆ ਤੁਹਾਨੂੰ ਇਹ ਗੱਲ, ਕੋਈ ਨਹੀਂ, ਆਪਾਂ ਇਸ ਤੋਂ ਬਾਅਦ ਦੇ ਵਿੱਚ ਡਾਕਟਰਾਂ ਨੂੰ ਵੀ ਮਿਲਦੇ ਆ ਵੀ ਭਾਈ ਤੁਸੀਂ ਬਲੀ ਦੇ ਬੱਕਰੇ ਨਾ ਬਣਿਓ, ਤੁਸੀਂ ਜੋ ਸੱਚਾਈ ਆ ਤੋਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਉਹ ਲਿਖਣੀ ਹੈ, ਕਿਉਂਕਿ ਉਸ ਤੋਂ ਬਾਅਦ ਦੇ ਵਿੱਚ ਵਿਸਰਾ ਵੀ ਭੇਜਿਆ ਜਾਣਾ, ਵਿਸਰੇ ਦੇ ਵਿੱਚ ਵੀ ਸਾਰੀ ਗੱਲ ਸਾਹਮਣੇ ਆ ਜਾਣੀ ਵੀ ਬੱਚੀ ਦਾ ਕਤਲ ਹੋਇਆ ਜਾਂ ਸੁਸਾਈਡ। ਦੱਸਿਆ ਇਹਨਾਂ ਨੇ ਕਿ ਅੰਦਰ ਐਸੇ ਹਾਲਾਤ, ਅੰਦਰ ਜਾ ਕੇ ਆਏ ਆ, ਪੋਸਟਮਾਰਟਮ ਹੋ ਰਿਹਾ ਬੱਚੀ ਦਾ, ਦੇਖ ਕੇ ਆਏ ਆ ਤੇ ਹਾਲਾਤ ਐਸੇ ਆ ਵੀ ਉਸ ਬੱਚੀ ਨੇ ਆਤਮ ਹੱਤਿਆ ਨਹੀਂ, ਉਹਦਾ ਮਰਡਰ ਕੀਤਾ ਗਿਆ। ਮਤਲਬ ਕਿ ਉਹਨੂੰ ਪਹਿਲਾਂ ਮਾਰ ਕੇ ਬਾਅਦ ਦੇ ਵਿੱਚ ਡਰਾਮਾ ਕੀਤਾ ਤੇ ਟੰਗਿਆ ਗਿਆ। ਤੇ ਅੱਜ ਮੈਂ ਗੱਲ ਕਰ ਰਿਹਾ ਸੀ ਕਿ ਪੰਜਾਬ ਦੇ ਅੰਦਰ ਤਬਦੀਲੀ, ਕਹਿੰਦੇ ਤਬਦੀਲੀ ਆ ਗਈ ਵੀ ਤਬਦੀਲੀ ਆ। ਦਸ ਸਾਲ ਦੇ ਰਾਜ ਦੀਆਂ ਗੱਲਾਂ ਭਾਈ ਸਾਹਿਬ ਬੋਲਦੇ ਹੋਏ ਲੰਬੀ ਸਪੀਚ ਕਰਕੇ ਗਿਆ, ਦੱਸ ਕੇ ਆਇਆ, ਚਾਹੇ ਉਹ ਮੋਗਾ ਬੱਚੀ ਦਾ ਕਾਂਡ, ਬੱਸ ਕਾਂਡ ਹੋਇਆ ਤੇ ਦੋ ਦਿਨ ਸਮਾਜਿਕ ਨਿਆਂ ਦਿਵਾਉਣ ਵਾਸਤੇ ਆਪਾਂ ਸੜਕਾਂ ਦੇ ਉੱਤੇ ਬੈਠੇ ਰਹੇ ਤੇ ਬੇਈਮਾਨਾ ਤੰਤਰ ਨੇ ਆਪਣਾ ਜਲਵਾ ਦਿਖਾਇਆ।
ਠੀਕ ਹੈ ਭਾਜੀ।
ਤੇ ਬਰਗਾੜੀ ਦੇ ਵਿੱਚ ਕੀ ਕੁਛ ਹੋਇਆ, ਐਦੇ ਨਿਹੱਥੀ ਸੰਗਤ ਬੈਠੀ ਸੀ ਨਾ, ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਸੀ, ਕਿਹੜਾ ਕੋਈ ਪੁਲਸੀਆਂ ਦੇ ਗੁਲਾਮਾਂ ਨੂੰ ਪਿਆ ਜਾ ਕੇ, ਵੀਡੀਓ ਵਾਇਰਲ ਹੋਏ ਆ, ਕਿਸੇ ਨੇ ਕੋਈ ਉੱਥੇ ਕਿਸੇ ਅਫਸਰ ਦੇ ਸ਼ਾਨ ਦੇ ਵਿਰੁੱਧ ਇੱਕ ਵੀ ਲਫ਼ਜ਼ ਨਹੀਂ ਵਰਤਿਆ, ਸਿਰਫ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਤੇ ਧੜਾ ਧੜ ਅੰਨੇ ਵਾਹ ਗੋਲੀਆਂ ਚਲਾਈਆਂ ਗਈਆਂ ਤੇ ਅੱਜ ਤੱਕ ਨਿਆਂ ਮਿਲਿਆ।
ਹਾਂ ਹਾਂ, ਬੈਂਸ ਸਾਹਿਬ ਬੋਲਦੇ ਪਏ ਆ। ਬੈਂਸ ਸਾਹਿਬ ਬੋਲਦੇ ਪਏ, ਆਏ ਵੇ ਆ। ਹਾਂ ਹਾਂ, ਚਲੋ ਪੰਜ ਮਿੰਟ ਬਾਅਦ ਗੱਲ ਕਰਦਾ। ਹਾਂਜੀ ਹਾਂਜੀ, ਠੀਕ।
ਵੀਰੋ ਚੇਂਜ ਆ ਗਈ, ਕਹਿੰਦੇ ਤਬਦੀਲੀ ਆ ਗਈ। ਤੇ ਪੋਲੀਟੀਕਲ ਵੈਂਡੇਟੇ ਦੀ ਗੱਲ ਦੱਸਦਾ ਕਿ ਰਾਜਨੀਤਿਕ ਦੁਸ਼ਮਣੀਆਂ ਕੱਢਣ ਵਾਸਤੇ ਆ ਤੁਸੀਂ ਨਿਰਭੈ ਦੀ ਗੱਲ ਕਰਦੇ ਹੋ, ਇਹ ਦੋ ਚਾਰ ਦਿਨ ਰੁਕ ਜਾਓ, ਦੇਖੋ ਕਿਵੇਂ ਗੱਠਾਂ ਖੁੱਲ ਖੁੱਲ ਕੇ ਸਾਹਮਣੇ ਆਉਂਦੀਆਂ ਨੇ, ਜਿਵੇਂ ਪਿਆਜ਼ ਦੇ ਪੱਤੇਦਾਰ ਪੱਤੇ ਲੈਂਦੇ ਆਉਂ ਲੈਣਗੇ। ਇਹਦੇ ਪਿੱਛੇ ਮੈਂ ਸੌ ਪਰਸੈਂਟ ਕਹਿ ਸਕਦਾ ਕਿ ਕਿਸੇ ਸੱਤਾਧਾਰੀ ਦਾ ਆਸ਼ੀਰਵਾਦ ਹੋਏਗਾ ਇਸ ਬੰਦੇ ਨੂੰ। ਇਹਦੀ ਐਡੀ ਜੁਰਤ ਨਹੀਂ, ਇਸ ਮੁਲਾਜ਼ਮ ਦੀ, ਨਿਰਭੈ ਦੀ ਐਡੀ ਜੁਰਤ ਨਹੀਂ ਹੋ ਸਕਦੀ। ਇਹਦੇ ਪਿੱਛੇ ਕੋਈ ਨਾ ਕੋਈ ਰਾਜਨੀਤਿਕ ਜਿਹੜਾ ਸੱਤਾਧਾਰੀ ਆਗੂ ਉਹ ਲਾਜ਼ਮੀ ਆਉਂਦੇ ਦਿਨਾਂ ਦੇ ਵਿੱਚ ਸਾਹਮਣੇ ਆਏਗਾ। ਆਪਾਂ ਰੋਜ਼ ਅਖਬਾਰ ਪੜ੍ਹ ਕੇ ਦੇਖਦੇ ਹਾਂ ਕੈਸਾ ਮੰਜ਼ਰ ਹੈ। ਘਵੱਦੀ ਪਿੰਡ ਆਪਣੇ ਜ਼ਿਲ੍ਹੇ ਦਾ ਪਿੰਡ ਆ, ਆਲਮਗੀਰ ਸਾਹਿਬ ਤੋਂ ਪਰੇ ਰਾੜਾ ਸਾਹਿਬ ਨੂੰ ਜਾਂਦੇ ਤੇ ਰਾਹ ਦੇ ਵਿੱਚ ਬਹੁਤ ਵੱਡਾ ਪਿੰਡ ਘਵੱਦੀ ਆਉਂਦਾ ਤੇ ਉੱਥੋਂ ਦੀ ਬਜ਼ੁਰਗ ਔਰਤ ਦਾ ਕਤਲ ਹੋਇਆ ਤੇ ਜ਼ਮੀਨ ਦਾ ਝਗੜਾ ਚੱਲਦਾ ਇੱਕ ਕਾਂਗਰਸੀ ਲੀਡਰ ਦੇ ਨਾਲ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ, ਤੇ ਪੁਲਿਸ ਉਸ ਕਾਂਗਰਸੀ ਲੀਡਰ ਦਾ ਉਸ ਬਜ਼ੁਰਗ ਮਾਤਾ ਦੇ ਪੁੱਤ ਦੇ ਬਿਆਨ ਦੇਣ ਦੇ ਬਾਵਜੂਦ ਉਸ ਕਾਂਗਰਸੀ ਲੀਡਰ ਦਾ ਐਫ ਆਈ ਆਰ ਦੇ ਵਿੱਚ ਨਾਮ ਪਾਉਣ ਨੂੰ ਤਿਆਰ ਨਹੀਂ। ਹਾਥੀ ਦੇ ਦੰਦ ਖਾਣ ਵਾਲੇ ਹੋਰ ਆ ਤੇ ਦਿਖਾਉਣ ਵਾਲੇ ਹੋਰ। ਕਹਿੰਦੇ ਸਰਕਾਰ ਚੇਂਜ ਹੋ ਗਈ, ਤਾਲੂ ਨੂੰ ਜੀਭ ਲਾ ਲਾ ਕੇ ਰਾਤ ਨੂੰ ਟੈਲੀਵਿਜ਼ਨ ਦੇ ਉੱਤੇ ਸਪੀਚਾਂ ਕਰਦੇ ਆ ਵੀ ਅਸੀਂ ਐਂ ਕਰ ਦਿਆਂਗੇ। ਮੇਰੇ ਕੋਲੇ ਪਰਸੋਂ ਮਾਝੇ ਤੋਂ ਲੋਕ ਆਏ, ਮਾਝੇ ਤੋਂ ਲੋਕ ਆਏ, ਕਈ ਵਾਰੀ ਜਿਹੜੀਆਂ ਖਬਰਾਂ ਨੇ ਨਾ ਲੋਕਲ ਐਡੀਸ਼ਨ 'ਚ ਰਹਿ ਜਾਂਦੀਆਂ, ਆਪਣੇ ਤੱਕ ਨਹੀਂ ਆਉਂਦੀਆਂ। ਤੇ ਉੱਥੋਂ ਦਾ ਡਿੰਪੇ ਦਾ ਮਾਮੇ ਦਾ ਪੁੱਤ, ਜਿਹੜਾ ਕਾਂਗਰਸੀ ਲੀਡਰ ਡਿੰਪਾ, ਉਹਦੇ ਮਾਮੇ ਦਾ ਪੁੱਤ ਥਾਣੇ 'ਚ ਬਹਿ ਕੇ ਗੋਲੀਆਂ ਚਲਾ ਰਿਹਾ।
ਨਿਰਮਲ ਸਿੰਘ ਕਾਲੋਂ ਦੀ ਟਰਾਂਸਪੋਰਟ ਦੇ ਡਰਾਈਵਰ ਤੇ ਕੰਡਕਟਰ ਅੰਦਰ ਬੰਦ ਕੀਤੇ ਹੋਇਆ ਥਾਣੇ ਦੀ ਹਵਾਲਾਤ ਦੇ ਵਿੱਚ, ਤੇ ਉਹਨਾਂ ਨੂੰ ਕੱਢ ਕੇ ਥਾਣੇ ਦੇ ਵਿੱਚ ਕੁੱਟ ਰਿਹਾ, ਤੇ ਐਸਐਚਓ ਹੱਥ ਤੇ ਹੱਥ ਧਰ ਕੇ ਮੂਕ ਦਰਸ਼ਕ ਬਣਿਆ ਬੈਠਾ। ਤੇ ਇੱਕ ਦਲਿਤ ਦੇ ਨਾਲ, ਉਹ ਦਲਿਤ ਮੇਰੇ ਕੋਲੇ ਲੈ ਗਿਆ ਜਿਹਦਾ ਨਾਮ ਮਨਜੀਤ ਸਿੰਘ ਹੈ, ਤੇ ਉਸ ਦਲਿਤ ਦੇ ਨਾਲ ਥਾਣੇ ਦੇ ਅੰਦਰ ਕੈਸੀ ਉਹਦੀ ਜਲੀਲ ਜਲਾਲਤ ਕੀਤੀ ਜਾਂਦੀ ਹੈ, ਕਿਵੇਂ ਉਹਨੂੰ ਕੁੱਟ-ਕੁੱਟ ਕੇ ਜਲੀਲ ਕੀਤਾ ਜਾਂਦਾ। ਉਹਦਾ ਕਸੂਰ ਕੀ ਹੈ ਕਿ ਉਹਨੇ ਝਾੜੂ ਨੂੰ ਵੋਟ ਪਾਈ ਸੀ, ਇਹ ਕਸੂਰ ਹੈ ਉਹਦਾ, ਆਹ ਕਸੂਰ ਹੈ ਉਹਦਾ। ਤੇ ਕਹਿੰਦੇ ਆ ਕਿ ਅਸੀਂ ਪੋਲੀਟੀਕਲ ਵੰਡੇਟਾ ਨਹੀਂ ਕਰਦੇ। ਮੇਰਾ ਯਕੀਨ ਆ ਜਿਹੜਾ ਆਹ ਕਾਂਡ ਹੋਇਆ, ਤੁਸੀਂ ਦਿਹਾੜੀ ਦੋ ਦਿਹਾੜੀ ਵੇਟ ਕਰ ਲਿਓ ਨਾ, ਇਹਦੇ ਪਿੱਛੋਂ ਰਾਜਨੀਤਿਕ ਸੱਤਾਧਾਰੀ ਲੋਕਾਂ ਦੀਆਂ ਤੰਦਾਂ ਨਿਕਲੀਆਂ ਤੇ ਨੀਵੀਂ ਜਗ੍ਹਾ ਬਹਿ ਜਾਂ, ਕਿਸੇ ਦੀ ਜੁਰਤ ਨਹੀਂ ਹੋ ਸਕਦੀ ਹੈ। ਦੋਸਤੋ, ਮੈਂ ਤੁਹਾਡੇ ਕੋਲੇ ਸੰਗਤ ਰੂਪ ਹਾਜ਼ਰੀ ਲਵਾਉਣ ਆਇਆ ਕਿ ਅਸੀਂ ਤੁਹਾਡੇ ਨਾਲ ਆ। ਜਿਸ ਤਨ ਲਾਗੇ ਸੋ ਹੀ ਜਾਣੈ। ਕੁੱਟ ਖਾਧੀ ਅਸੀਂ ਪੁਲਿਸ ਦੀ, ਆਪਣੇ ਵਾਸਤੇ ਨਹੀਂ ਪੰਜਾਬ ਵਾਸਤੇ ਖਾਧੀ ਆ, ਪੰਜਾਬ ਦੇ ਵਿੱਚੋਂ ਜ਼ਬਰ ਤੇ ਜ਼ੁਲਮ ਦਾ ਖਾਤਮਾ ਕਰਨ ਵਾਸਤੇ, ਬੇਈਮਾਨਾ ਤੰਤਰ ਦੇ ਖਿਲਾਫ ਇਨਕਲਾਬ ਜਿੰਦਾਬਾਦ ਬੋਲਿਆ। ਮੈਂ ਸਿਰਫ ਇਸ ਇਸ ਧਰਨੇ ਦੇ ਵਿੱਚ ਇੰਸ਼ੋਰ ਕਰਨ ਵਾਸਤੇ ਆਇਆ ਕਿ ਚੌਦਾਂ ਤਰੀਕ ਤੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ, ਤੇ ਇੱਕ ਇੱਕ ਪਰਤ ਉਧੇੜ ਕੇ ਦਿਖਾਵਾਂਗੇ ਪੰਜਾਬ ਵਿਧਾਨ ਸਭਾ ਦੇ ਅੰਦਰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਪਹਾੜੀਆਂ ਦੇ ਵਿੱਚ ਅਰੂਸਾ ਆਲਮ ਨਾਲ ਬਾਹਾਂ ਪਾਈ ਫੋਟੋਆਂ ਖਿਚਾ ਰਿਹਾ, ਤੇ ਉਹਨੂੰ ਤਾਜ ਇਸ ਵਾਸਤੇ ਦਿੱਤਾ ਸੀ ਲੋਕਾਂ ਨੇ। ਸਹੁੰ ਚੁੱਕ ਸਮਾਗਮ ਹੋਇਆ ਪੰਜਾਬ ਵਿਧਾਨ ਸਭਾ ਦਾ, ਵਿਰੋਧੀ ਧਿਰ ਨੂੰ ਬੋਲਣ ਨਹੀਂ ਦਿੱਤਾ, ਤੇ ਮੈਂ ਬਿਨਾਂ ਮਾਈਕ ਤੋਂ ਬੋਲ ਕੇ ਆਇਆ। ਮੈਂ ਕਹਿ ਕੇ ਆਇਆ ਕਿ ਕੈਪਟਨ ਸਾਹਿਬ ਤੇਰੇ ਸਤੱਤਰ ਐਮਐਲਏ ਬਣਿਆ, ਕੋਈ ਚੱਜ ਦਾ ਕੰਮ ਕਰਕੇ ਦਿਖਾਈ, ਚੱਜ ਦਾ ਕੰਮ ਕਰਕੇ ਦਿਖਾਈ। ਲੋਕਾਂ ਨੇ ਤੇਰੇ ਸਿਰ ਦੇ ਉੱਤੇ ਬਹੁਤ ਵੱਡਾ ਤਾਜ ਧਰਿਆ, ਪਰ ਜੈਸੇ ਹਾਲਾਤ ਪੰਜਾਬ ਦੀ ਧਰਤੀ ਤੇ ਬਣਿਆ, ਮੈਂ ਬੋਲ ਕੇ ਆਇਆ ਕਿ ਮੈਨੂੰ ਇੱਕ ਅਕਾਲੀ ਦਲ ਦਾ ਸੀਨੀਅਰ ਲੀਡਰ ਇੱਕ ਵਿਆਹ ਦੇ ਵਿੱਚ ਮਿਲਿਆ, ਮੈਨੂੰ ਕਹਿੰਦਾ ਬੈਂਸ ਤੁਸੀਂ ਤਾਂ ਡਾਂਗਾਂ ਖਾਣ ਜੋਗੇ ਰਹਿ ਗਏ, ਡਾਂਗਾਂ ਖਾਣ ਜੋਗੇ। ਪਹਿਲਾਂ ਸਾਡੇ ਚਾਚੇ, ਪਹਿਲਾਂ ਸਾਡੇ ਭਾਪੇ ਦੀ ਸਰਕਾਰ ਸੀ ਤੇ ਹੁਣ ਸਾਡੇ ਚਾਚੇ ਦੀ ਸਰਕਾਰ ਬਣ ਗਈ। ਕਹਿ ਕੇ ਆਇਆ ਕੈਪਟਨ ਸਾਹਿਬ ਮੁੱਖ ਮੰਤਰੀ ਆ ਪੰਜਾਬ ਦੇ ਲੋਕਾਂ ਦੇ ਉੱਤੇ ਦਸ ਸਾਲ ਜ਼ਬਰ ਤੇ ਜ਼ੁਲਮ ਹੋਇਆ, ਬਹੁਤ ਵੱਡੇ ਜ਼ਖਮ ਆ ਲੋਕਾਂ ਦੇ ਉੱਤੇ, ਲੋਕਾਂ ਨੇ ਆਪਣੇ ਪਿੰਡੇ ਤੇ ਜ਼ਬਰ ਜ਼ੁਲਮ ਹੰਡਾਇਆ, ਬਹੁਤ ਪਿੰਡੇ ਦੇ ਉੱਤੇ ਜ਼ਖਮ ਹੈ। ਤੈਨੂੰ ਤਾਜ ਇਸ ਕਰਕੇ ਲੋਕਾਂ ਨੇ ਦਿੱਤਾ, ਇਹ ਜ਼ਖਮਾਂ ਦੇ ਉੱਤੇ ਮੱਲਮ ਲਾਈ। ਤੇ ਉਹ ਮੱਲਮ ਕਿੱਥੇ ਲੱਗ ਰਹੀ ਹੈ ਤੁਹਾਨੂੰ ਪਤਾ, ਰੋਜ਼ ਅਖਬਾਰਾਂ ਦੇ ਵਿੱਚ ਖਬਰਾਂ ਛਪਦੀਆਂ ਨੇ, ਕਿਹਦੇ ਨਾਲ ਬਾਹਾਂ 'ਚ ਬਾਹਾਂ ਪਾਈ ਫਿਰਦਾ ਉਹ। ਮੁੱਖ ਮੰਤਰੀ ਆਪਣੀ ਕੁਰਸੀ ਤੇ ਬੈਠਾ ਹੋਵੇ, ਨਿਆਂ ਦੇਣ ਵਾਲਾ ਹੋਵੇ, ਕੀ ਜ਼ਰੂਰਤ ਆ ਨਿਰਭੈ ਵਰਗਿਆਂ ਦੀ ਵੀ ਉਹ ਕੁੜੀਆਂ ਦੇ ਨਾਲ ਐਸੀਆਂ ਹਰਕਤਾਂ ਕਰ ਜਾਣ। ਜਿੱਥੇ ਰਾਜਾ ਲੋਕਾਂ ਨੂੰ ਨਿਆਂ ਦੇਣ ਵਾਲਾ ਹੋਵੇ ਨਾ, ਇਮਾਨਦਾਰ ਹੋਵੇ, ਡੈਡੀਕੇਟਡ ਹੋਵੇ ਆਪਣੇ ਸਟੇਟ ਦੇ ਲੋਕਾਂ ਪ੍ਰਤੀ, ਦੇਸ਼ ਦੇ ਲੋਕਾਂ ਪ੍ਰਤੀ, ਤੇ ਉੱਥੇ ਅਫਸਰਸ਼ਾਹੀ ਤੱਕੜੇ ਵਰਗੀ ਸਿੱਧੀ ਹੋ ਕੇ ਕੰਮ ਕਰਦੀ ਹੈ। ਤੇ ਅੱਜ ਵੀਰੋ ਬਾੜ ਖੇਤ ਨੂੰ ਖਾ ਰਹੀ ਆ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਵਾਉਣਾ ਕਿ ਪੰਜਾਬ ਵਿਧਾਨ ਸਭਾ ਦੇ ਜਿਹੜਾ ਬਜਟ ਸੈਸ਼ਨ ਆ ਰਿਹਾ ਚੌਦਾਂ ਤੋਂ ਲੈ ਕੇ ਤੇਈ ਤਰੀਕ ਤੱਕ ਦਾ, ਕੱਲੀ ਕੱਲੀ ਗੱਲ ਦਾ ਇਸ ਬੱਚੀ ਦੇ ਨਾਲ ਹੋਏ ਕੱਲੇ ਕੱਲੇ ਮਾਨਸਿਕ ਪੀੜਾ, ਜਿਸਮਾਨੀ ਪੀੜਾ ਦਾ ਹਿਸਾਬ ਜ਼ਰੂਰ ਲਵਾਂਗੇ, ਇਹ ਵਾਅਦਾ ਤੁਹਾਡੇ ਨਾਲ ਕਰਦਾ।
ਤੇ ਮੇਰੀ ਨਿਮਰਤਾ ਸਹਿਤ ਬੇਨਤੀ ਆ, ਪਰਿਵਾਰ ਨੂੰ ਦੋਸ਼ ਨਹੀਂ ਦੇਣਾ। ਪਿਛੋਕੜ ਕੀ ਹੈ? ਨਿਯਮਾਂ ਅਨੁਸਾਰ ਨੌਕਰੀ ਮਿਲਣੀ ਹੈ। ਪਹਿਲਾ ਵੱਡਾ ਦੁਖਾਂਤ ਇਸ ਬੱਚੀ ਦੇ ਬਾਪ ਦੀ ਮੌਤ ਹੁੰਦੀ ਹੈ, ਦੂਜਾ ਵੱਡਾ ਦੁਖਾਂਤ ਮਾਂ ਦਾ ਮਰਡਰ ਹੁੰਦਾ, ਮਾਂ ਦੀ ਮੌਤ ਹੁੰਦੀ ਹੈ। ਤੇ ਕਿੱਡੇ ਵੱਡੇ ਦੁਖਾਂਤ ਨੇ ਇਸ ਪਰਿਵਾਰ ਦੇ ਉੱਤੇ। ਆਪਾਂ ਇਸ ਗੱਲ ਨੂੰ ਨੈਗੇਟਿਵ ਨਹੀਂ ਲੈ ਕੇ ਜਾਣਾ ਕਿ ਉਸ ਪਰਿਵਾਰ ਦੇ ਬੱਚੇ ਨੂੰ ਨੌਕਰੀ ਮਿਲੇ ਤੇ ਅਸੀਂ ਵਿਰੋਧ ਕਰਨਾ, ਨਹੀਂ, ਕਾਨੂੰਨ ਅਨੁਸਾਰ ਸਾਡਾ ਰਾਈਟ ਹੈ। ਪਰ ਇਸ ਬੱਚੀ ਦੇ ਪਰਿਵਾਰ ਨੂੰ ਨਿਆਂ ਲੈ ਕੇ ਦੇਣ ਵਾਸਤੇ ਸਮਾਜਿਕ ਨਿਆਂ ਦਾ ਅੰਦੋਲਨ ਭਖਦਾ ਰੱਖਿਓ। ਜਿੱਥੇ ਜ਼ਰੂਰਤ ਪਵੇ ਕੰਮਕਾਰ ਛੱਡ ਦਿਓ, ਕਹਿ ਦਿਓ ਵੀ ਅਸੀਂ ਕੰਮ ਛੱਡਿਆ। ਅੱਜ ਇਸ ਪਰਿਵਾਰ ਦੀ ਬੱਚੀ ਦੇ ਨਾਲ, ਜੇ ਇਸ ਪਰਿਵਾਰ ਦੀ ਧੀ ਦੇ ਨਾਲ ਹੋਇਆ, ਕੱਲ੍ਹ ਨੂੰ ਮੇਰੀ ਬੱਚੀ ਤੇ ਮੇਰੀ ਧੀ ਦੇ ਨਾਲ ਵੀ ਹੋ ਸਕਦਾ। ਇਹ ਭਾਵਨਾ ਮਨ ਦੇ ਵਿੱਚ ਰੱਖਣੀ ਹੈ। ਜਿੰਨੀ ਦੇਰ ਇਸ ਗੁੰਡਾਗਰਦੀ ਨੂੰ ਸਮਾਜਿਕ ਨਿਆਂ ਦੇ ਰੂਪ ਦੇ ਵਿੱਚ ਸੰਗਤ ਰੂਪ ਹੋ ਕੇ ਆਪਾਂ ਨਕੇਲ ਪਾਵਾਂਗੇ ਨਹੀਂ, ਕਹਿੰਦੇ ਹੁੰਦੇ ਆ ਚਾਹੇ ਦਾ ਨਹੀਂ ਪਏ ਦਾ ਡਰ ਹੈ। ਅੱਜ ਇੱਕ ਦੇ ਨਾਲ ਹੋਇਆ, ਜੇ ਇਕੱਠੇ ਨਾਲ ਹੋਏ ਤੇ ਕੱਲ ਨੂੰ ਤੁਹਾਡੇ ਮੇਰੇ ਘਰੇ ਵੀ ਇਹ ਲਾਂਬੂ ਲੱਗ ਸਕਦਾ। ਮੈਂ ਤੁਹਾਡਾ ਸਾਰਿਆਂ ਦਾ ਰਿਣੀ ਆ। ਆਪਾਂ ਧਰਨਾ ਲਾਇਆ ਤੇ ਅਗਲਾ ਪ੍ਰੋਗਰਾਮ ਜੋ ਜਿਹੜੀ ਕਮੇਟੀ ਇੱਥੇ ਆਪਾਂ ਫਾਰਮ ਕੀਤੀ ਹੈ ਇਸ ਪਰਿਵਾਰ ਨੂੰ ਨਿਆਂ ਦਿਵਾਉਣ ਵਾਸਤੇ, ਜੋ ਇਹ ਕਮੇਟੀ ਰੂਪ ਰੇਖਾ ਲੀਕ ਕੇ ਪ੍ਰੋਗਰਾਮ ਦੇਗੀ, ਆਪਾਂ ਸਾਰਿਆਂ ਨੇ ਉਸ ਪ੍ਰੋਗਰਾਮ ਦੇ ਉੱਤੇ ਵੱਧ ਚੜ ਕੇ ਇਸ ਪਰਿਵਾਰ ਨੂੰ ਨਿਆਂ ਦਿਵਾਉਣ ਵਾਸਤੇ ਹਿੱਸੇਦਾਰੀ ਪਾਉਣੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਏਕਤਾ ਜ਼ਿੰਦਾਬਾਦ।